ਜਲੰਧਰ ਦੇ ਤਾਜਪੁਰ ਚਰਚ ਵਿੱਚ 25 ਦਸੰਬਰ ਨੂੰ ਬਾਲੀਵੁੱਡ ਦੇ ਕਈ ਵੱਡੇ ਕਲਾਕਾਰ ਆ ਰਹੇ ਹਨ, ਜਿਸ ਦੀ ਜਾਣਕਾਰੀ ਦਿੰਦੇ ਹੋਏ ਤਾਜਪੁਰ ਚਰਚ ਦੇ ਪ੍ਰਧਾਨ ਅਵਤਾਰ ਸਿੰਘ ਨੇ ਦੱਸਿਆ ਕਿ 25 ਦਸੰਬਰ ਨੂੰ ਜਲੰਧਰ ਤਾਜਪੁਰ ਚਰਚ ਵਿੱਚ sunilshetty, rakhisawant, Kapil Sharma show ਦੇ ਕਈ ਕਲਾਕਾਰ ਅਤੇ ਹੋਰ ਵੱਡੇ ਕਲਾਕਾਰ ਪਹੁੰਚ ਰਹੇ ਸਨ, ਜਿਨ੍ਹਾਂ ਵੱਲੋਂ ਜਲੰਧਰ ਤਾਜਪੁਰ ਪਹੁੰਚ ਕੇ ਲੋਕਾਂ ਦੇ ਨਾਲ ਕ੍ਰਿਸਮਸ ਦਿਵਸ ਮਨਾਇਆ ਜਾਵੇਗਾ ਅਤੇ ਆਪਣੀਆਂ ਕਹਾਣੀਆਂ ਸਾਂਝੀਆਂ ਕੀਤੀਆਂ ਜਾਣਗੀਆਂ। ਉੱਥੇ ਹੀ ਉਹਨਾਂ ਨੇ ਜਲੰਧਰ ਪੁਲਿਸ ਨੂੰ ਵੀ ਬੇਨਤੀ ਕੀਤੀ ਕਿ 25 ਦਸੰਬਰ ਵਾਲੇ ਦਿਨ ਸੁਰੱਖਿਆ ਦੇ ਪ੍ਰਬੰਧ ਕੀਤੇ ਜਾਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਅੱਜ ਦੇ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰਨ ਜਾ ਰਹੇ ਹਾਂ, ਉਹਦੇ ਵਿੱਚ ਅਸੀਂ 25 ਦਸੰਬਰ ਨੂੰ ਜਿਹੜਾ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਸੰਸਾਰ ਭਰ ਦੇ ਵਿੱਚ, ਉਸ ਜਨਮ ਦਿਨ ਦੇ ਸਬੰਧ ਦੇ ਵਿੱਚ ਅਸੀਂ The Church of Glory and Wisdom Tajpur Prophet Bajinder Singh Ministry ਵੱਲੋਂ, ਜੋ ਤਾਜਪੁਰ ਨਕੋਦਰ ਰੋਡ ਜਲੰਧਰ ਦੇ ਵਿੱਚ ਸਥਿਤ ਹੈ, ਉਹਦੇ ਵਿੱਚ ਅਸੀਂ 25 ਦਸੰਬਰ ਵਾਲਾ ਦਿਨ ਜਿਹੜਾ ਹੈ, ਪ੍ਰਭੂ ਯਿਸੂ ਮਸੀਹ ਦਾ ਜਨਮ ਦਿਨ, ਬੜੀ ਧੂਮ-ਧਾਮ ਨਾਲ ਮਨਾਉਣ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਅਸੀਂ 15 ਦਸੰਬਰ ਨੂੰ ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸੀ, ਉਸ ਜਨਮ ਦਿਨ ਦੇ ਸਬੰਧ ਦੇ ਵਿੱਚ ਅਸੀਂ ਜਲੰਧਰ ਵਿੱਚ ਕੱਢੀ ਸੀਗੀ, ਜਿਹਦੇ ਵਿੱਚ ਸੰਗਤਾਂ ਨੇ ਹੁੰਮ ਹੁਮਾ ਕੇ ਪੁੱਜ ਕੇ ਉਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਪ੍ਰਭੂ ਯਿਸੂ ਮਸੀਹ ਦੀਆਂ ਆਸ਼ੀਸ਼ਾਂ ਪ੍ਰਾਪਤ ਕੀਤੀਆਂ। ਉਸ ਤਰ੍ਹਾਂ ਹੀ 20 ਦਸੰਬਰ ਨੂੰ ਚੰਡੀਗੜ੍ਹ ਵਿਖੇ ਸਾਡਾ ਕੁਰਾਲੀ ਚਰਚ ਪਿੰਡ ਚਾਂਦਪੁਰ, ਜਿਹੜਾ ਟੋਲ ਪਲਾਜ਼ਾ ਦੇ ਬਿਲਕੁਲ ਸਥਿਤ ਹੈ, ਉੱਥੋਂ ਸ਼ੋਭਾ ਯਾਤਰਾ ਕੱਢੀ ਗਈ। ਉੱਥੋਂ ਸ਼ੁਰੂ ਹੋ ਕੇ ਮੁੱਲਾਪੁਰ ਧਨਾਸ ਤੋਂ 22 ਸੈਕਟਰ, 24 ਸੈਕਟਰ, 25 ਸੈਕਟਰ ਆ ਕੇ ਸੰਪੰਨ ਹੋਈ, ਜਿਹਦੇ ਵਿੱਚ ਸ਼ੁਰੂਆਤ ਜਿਹੜੀ ਸਾਡੇ ਪ੍ਰੋਫਟ ਜੀ ਵੱਲੋਂ, ਪ੍ਰੋਫਟ ਬਜਿੰਦਰ ਜੀ ਵੱਲੋਂ ਜਿਹੜੀ ਇਹ ਸ਼ੋਭਾ ਯਾਤਰਾ ਦਾ ਆਰੰਭ ਹੋਣਾ ਸੀ, ਉਹ ਮੈਕਸ ਦੇ ਵਿੱਚ ਜਿਹੜਾ ਟਾਵਰ ਹੈ, ਟਾਵਰ ਦੇ ਲਾਗੇ ਜਿਹੜੀ ਇੱਕ ਬਹੁਤ ਵੱਡੀ ਸਟੇਜ ਸੀਗੀ, ਉਹਦੇ ਉੱਤੇ ਜਿਹੜਾ ਅਰੇਂਜਮੈਂਟ ਸੀਗਾ, ਉੱਥੋਂ ਦੇ ਮੋਹਤਬਰਾਂ ਨੇ ਅਰੇਂਜਮੈਂਟ ਕੀਤਾ ਔਰ ਜਿਹੜੀ ਸ਼ੋਭਾ ਯਾਤਰਾ ਦੀ ਆਰੰਭਤਾ ਜਿਹੜੀ ਸੀਗੀ, ਉੱਥੋਂ ਹੋਣੀ ਸੀਗੀ, ਜਿਹਦੇ ਵਿੱਚ ਸਾਡੇ ਬਾਲੀਵੁੱਡ ਦੇ ਸਟਾਰ ਸ਼੍ਰੀ sunilshetty ਜੀ, ਸਾਡੀ ਭੈਣ rakhi sawant ਜੀ ਔਰ ਉਹਨਾਂ ਦੇ ਨਾਲ ਵਗੈਰਾ ਵਗੈਰਾ ਜਿਹੜੇ ਸਾਥੀ ਬੰਬੇ ਤੋਂ ਚੱਲ ਕੇ ਸਪੈਸ਼ਲ ਤੌਰ ਤੇ ਉਸ ਸ਼ੋਭਾ ਯਾਤਰਾ ਨੂੰ ਆਰੰਭ ਕਰਨ ਲਈ ਆਏ ਸੀਗੇ। ਔਰ sunilshetty ਜੀ ਦਾ ਔਰ rakhi sawant ਜੀ ਦਾ ਪ੍ਰੋਫਟ ਬਜਿੰਦਰ ਟੀਮ ਵੱਲੋਂ ਫੁੱਲਾਂ ਦੀ ਵੱਡੀ ਮਾਲਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਸਾਡੇ ਪ੍ਰੋਫਟ ਜੀ ਨੇ ਦੁਸ਼ਾਲੇ ਭੇਟ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ। ਉਸ ਤੋਂ ਬਾਅਦ ਜਿਹੜਾ ਰਿਬਨ ਕੱਟਣ ਦੀ ਰਸਮ ਸੀਗੀ, sunilshetty ਜੀ ਨੇ ਰਿਬਨ ਕੱਟ ਕੇ ਔਰ rakhi sawant ਜੀ ਨੇ ਰਿਬਨ ਕੱਟ ਕੇ ਉਹ ਸ਼ੋਭਾ ਯਾਤਰਾ ਦਾ ਆਰੰਭ ਕੀਤਾ। ਔਰ ਸੰਗਤ ਦਾ ਜਿਹੜਾ ਉੱਥੇ ਹੜ੍ਹ ਸੀਗਾ, ਲੱਖਾਂ ਦੇ ਵਿੱਚ ਪ੍ਰਭੂ ਦੀਆਂ ਆਸ਼ੀਸ਼ਾਂ ਲੈਣ ਲਈ ਪਹੁੰਚੇ ਸੀਗੇ। ਔਰ ਐਕਟਰਸ ਸ਼ੈਟੀ ਜੀ ਨੇ, sunilshetty ਜੀ ਨੇ ਬਹੁਤ ਹੀ ਆਨੰਦ ਮਾਣਿਆ, ਆਨੰਦਿਤ ਹੋਏ ਉਹ ਪ੍ਰਭੂ ਯਿਸੂ ਮਸੀਹ ਦੇ ਭਜਨ ਗੁਣਗਾਨ ਸੁਣ ਕੇ ਔਰ ਲੋਕਾਂ ਦਾ ਉਤਸ਼ਾਹ ਦੇਖ ਕੇ। ਔਰ ਮੈਂ ਉੱਥੇ sunilshetty ਜੀ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਸਾਡੀ ਭੈਣ rakhi sawant ਜੀ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਉੱਥੇ ਸ਼ੋਭਾ ਯਾਤਰਾ ਦੀ ਲੋਕਾਂ ਨੂੰ, ਸੰਸਾਰ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ ਵਧਾਈ ਦਿੱਤੀ ਔਰ ਪ੍ਰਭੂ ਦੀਆਂ ਆਸ਼ੀਸ਼ਾਂ ਲਈਆਂ। ਉਸ ਤਰ੍ਹਾਂ ਹੀ ਅਸੀਂ 25 ਦਸੰਬਰ ਨੂੰ ਇੱਕ ਪ੍ਰਭੂ ਯਿਸੂ ਮਸੀਹ ਦੇ ਜਨਮ ਦੇ ਸੰਬੰਧ ਵਿੱਚ ਬਹੁਤ ਵੱਡਾ ਸਮਾਗਮ ਰੱਖਿਆ ਹੈ ਤਾਜਪੁਰ, ਜਿਹਦੇ ਵਿੱਚ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ, ਆਦਰਯੋਗ ਸਾਡੇ ਬਾਲੀਵੁੱਡ ਦੇ ਐਕਟਰਸ ਪੁੱਜ ਰਹੇ ਨੇ। ਜਿਸ ਤਰ੍ਹਾਂ ਤੁਹਾਨੂੰ ਦੱਸਿਆ 20 ਤਰੀਕ ਨੂੰ ਉੱਥੇ ਪੁੱਜੇ ਸੀ ਚੰਡੀਗੜ੍ਹ, ਇਸ ਤਰ੍ਹਾਂ ਜਲੰਧਰ ਦੇ ਵਿੱਚ ਸਾਡੇ ਵਿੱਚ ਜੈਪ੍ਰਦਾ ਜੀ, sunilshetty ਜੀ ਔਰ ਆਪਣੇ ਗੋਵਿੰਦਾ ਜੀ, ਜੈਕੀ ਸ਼ਰੋਫ ਜੀ ਔਰ ਪ੍ਰੇਮ ਚੋਪੜਾ ਜੀ, ਉਹਨਾਂ ਦੀ ਵਾਈਫ ਗੁਲਸ਼ਨ ਗਰੋਵਰ ਔਰ ਜੇ ਮੈਂ ਗੱਲ ਕਰਾਂ ਕਪਿਲ ਸ਼ੋ ਸ਼ਰਮੇ ਦੀ, ਸ਼ੋਅ ਜਿਹੜਾ ਹੈ ਕਪਿਲ ਸ਼ਰਮਾ ਜੀ ਦਾ ਸ਼ੋਅ ਚੱਲਦਾ ਹੈ, ਉਹਦੇ ਵਿੱਚ ਜਿਹੜੇ ਕਿੱਕੂ ਜੀ, ਕ੍ਰਿਸ਼ਨਾ ਜੀ ਔਰ ਆਪਣੇ ਰਾਮਪਾਲ ਜਾਦਵ ਜੀ ਵਗੈਰਾ ਵਗੈਰਾ ਕਾਫੀ ਜਿਹੜੇ ਐਕਟਰਸ ਨੇ, ਮੈਂ ਨਾਂ ਲੈਣ ਲੱਗਾ ਕਾਫੀ ਕੁਛ ਨਾਂ ਸ਼ਾਇਦ ਮੇਰੇ ਕੋਲ ਰਹਿ ਨਾ ਜਾਣ, ਮਤਲਬ ਸਾਰੇ ਹੀ ਵਿਸ਼ੇਸ਼ ਤੌਰ ਤੇ ਜਿਹੜੇ ਪ੍ਰਭੂ ਯਿਸੂ ਮਸੀਹ ਜਨਮ ਦਿਨ ਦੀ ਵਧਾਈ ਦੇਣ ਲਈ ਇੱਥੇ ਪੁੱਜ ਰਹੇ ਨੇ ਔਰ ਪ੍ਰਭੂ ਦੀਆਂ ਆਸ਼ੀਸ਼ਾਂ ਲੈਣ ਲਈ ਜਲੰਧਰ ਦੇ ਵਿੱਚ 25 ਦਸੰਬਰ ਨੂੰ ਸਵੇਰੇ ਹੀ 10 ਵਜੇ ਤੋਂ ਲੈ ਕੇ ਸ਼ਾਮ 5 ਵਜੇ ਤੱਕ ਸਮਾਗਮ ਜਿਹੜਾ ਪ੍ਰਭੂ ਯਿਸੂ ਮਸੀਹ ਦਾ ਚੱਲੇਗਾ, ਉਹਦੇ ਵਿੱਚ ਸ਼ਾਮਲ ਹੋ ਰਹੇ ਨੇ। ਉਸ ਤੋਂ ਬਾਅਦ 25 ਤਰੀਕ ਰਾਤ ਨੂੰ ਚੰਡੀਗੜ੍ਹ ਵਿਖੇ, ਨਿਊ ਚੰਡੀਗੜ੍ਹ, ਚਾਂਦਪੁਰ ਕੁਰਾਲੀ ਨੇੜੇ ਟੋਲ ਪਲਾਜ਼ਾ ਤੇ ਜਿਹੜਾ ਸਾਡਾ ਚਰਚ ਹੈ, ਉਹਦੇ ਵਿੱਚ ਵੀ ਇਹ ਸਾਰੇ ਐਕਟਰਸ ਸਾਹਿਬਾਨ ਸਾਰੇ ਉੱਥੇ ਪੁੱਜ ਰਹੇ ਨੇ ਔਰ ਉੱਥੇ ਵੀ ਰਾਤ ਦਾ ਸਮਾਗਮ ਜਿਹੜਾ ਹੈ 5 ਤੋਂ ਲੈ ਕੇ 10 ਵਜੇ ਤੱਕ ਇਹ ਚੱਲੇਗਾ ਜੀ। ਇਸ ਕਰਕੇ ਮੈਂ ਸਾਰੇ ਹੀ ਸੰਗਤ ਨੂੰ, ਜਿੱਥੇ ਵੀ ਦੇਸ਼ ਵਿਦੇਸ਼ ਔਰ ਸਟੇਟਾਂ ਦੇ ਵਿੱਚ ਜਿੱਥੇ ਵੀ ਸਾਡੇ ਇਸ ਮਾਧਿਅਮ, ਜਿੰਨੇ ਵੀ ਇੱਥੇ ਚੈਨਲ ਦੇ, ਇਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਅੱਜ ਦਾ ਸਮਾਂ ਦਿੱਤਾ। ਇਹਨਾਂ ਦੇ ਚੈਨਲ ਰਾਹੀਂ, ਇਹਨਾਂ ਦੇ ਮਾਧਿਅਮ ਰਾਹੀਂ ਮੈਂ ਸਾਰੇ ਹੀ ਸੰਗਤ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਵੀ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਵਿੱਚ ਸਾਰੇ ਹੀ 25 ਤਰੀਕ ਨੂੰ ਤਾਜਪੁਰ ਔਰ 25 ਤਰੀਕ ਦੀ ਰਾਤ ਨੂੰ ਚੰਡੀਗੜ੍ਹ, ਨਿਊ ਚੰਡੀਗੜ੍ਹ ਵਿਖੇ ਪੁੱਜਣ ਦੀ ਕਿਰਪਾਲਤਾ ਕਰਨਾ ਔਰ ਸਾਰੀਆਂ ਪ੍ਰਭੂ ਯਿਸੂ ਮਸੀਹ ਦੀਆਂ ਜਿਹੜੀਆਂ ਆਸ਼ੀਸ਼ਾਂ ਹੈ, ਸਾਡੇ ਪ੍ਰੋਫਟ ਜੀ ਵੱਲੋਂ ਮੁੱਖ ਪ੍ਰਚਾਰ ਕੀਤਾ ਜਾਣਾ ਹੈ। ਔਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਪ੍ਰੋਫਟ ਜੀ ਕਿੰਨਾ ਤੁਹਾਨੂੰ ਪਿਆਰ ਕਰਦੇ ਸਾਰਿਆਂ ਨੂੰ। ਇਸ ਕਰਕੇ ਤੁਸੀਂ ਇਹ ਸਾਬਤ ਕਰਨਾ ਆਪਣਾ ਪਿਆਰ ਦਾ ਜਿਹੜਾ ਇੱਕ ਪਿਆਰ ਦਾ ਜਵਾਬ ਪਿਆਰ 'ਚ ਦੇਣ ਦਾ ਇਹੋ ਹੀ ਹੈ ਵੀ ਤੁਸੀਂ ਸਾਰੇ ਹੀ ਹੁੰਮ ਹੁਮਾ ਕੇ ਪੁੱਜੋ ਔਰ ਪ੍ਰਭੂ ਦੀਆਂ ਆਸ਼ੀਸ਼ਾਂ ਪ੍ਰਾਪਤ ਕਰੋ। ਔਰ ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਯਿਸੂ ਮਸੀਹ ਸੰਸਾਰ ਵਿੱਚ ਪਿਆਰ ਔਰ ਸ਼ਾਂਤੀ ਲੈ ਕੇ ਆਏ ਔਰ ਇਹੋ ਹੀ ਅਸੀਂ ਸੰਦੇਸ਼ ਜਿਹੜਾ ਹੈ ਇਹੀ ਦੇਣ ਜਾ ਰਹੇ ਹਾਂ। ਔਰ ਸਾਰੇ ਹੀ ਪਿਆਰ ਔਰ ਸ਼ਾਂਤੀ ਦੇ ਨਾਲ ਸਾਰੇ ਆਉਣ ਵਾਲੇ ਨਵੇਂ ਸਾਲ ਦੇ ਵਿੱਚ ਵੀ ਸ਼ਾਮਲ ਹੋਣ ਜਾ ਰਹੇ ਨੇ। ਸਾਰਿਆਂ ਨੂੰ ਨਵੇਂ ਸਾਲ ਦੀ ਵੀ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਉਸ ਦਿਨ 31 ਦਸੰਬਰ ਰਾਤ ਨੂੰ ਵੀ, ਨਵੇਂ ਸਾਲ ਵਾਲੇ ਦਿਨ ਵੀ, ਜੋ ਵੀ ਸਾਡੇ ਪ੍ਰੋਫਟ ਜੀ ਵੱਲੋਂ ਅਰੇਂਜਮੈਂਟ ਕੀਤਾ ਗਿਆ ਸਾਰਾ ਚੰਡੀਗੜ੍ਹ ਦੇ ਵਿੱਚ, 31 ਦਸੰਬਰ ਰਾਤ ਨੂੰ ਵੀ ਜਿੰਨੇ ਵੀ ਉੱਥੇ ਬਾਕੀ ਜਿਹੜੇ ਐਕਟਰਸ ਜਿਹੜੇ ਨੇ 25 ਨੂੰ ਨਹੀਂ ਆ ਸਕੇ, ਉਹ 31 ਤਰੀਕ ਨੂੰ ਵੀ ਸ਼ਾਮਲ ਹੋਣਗੇ। ਉਹ ਵੀ ਅਸੀਂ ਤੁਹਾਨੂੰ ਡਿਟੇਲ ਵਾਈਜ਼ ਦੱਸ ਦਿਆਂਗੇ। ਇੰਨਾ ਕਹਿੰਦਾ ਹੋਇਆ ਸਾਰਿਆਂ ਨੂੰ ਦੁਬਾਰਾ ਅਪੀਲ ਕਰਦਾ ਹਾਂ ਵੀ ਸਾਰੇ ਹੀ ਸੰਗਤ ਜਿੱਥੇ ਵੀ ਇਸ ਚੈਨਲ ਰਾਹੀਂ ਮੇਰੀ ਆਵਾਜ਼ ਸੁਣਦੇ ਆ, ਸਾਰੇ ਹੁੰਮ ਹੁਮਾ ਕੇ ਪੁੱਜਣ। ਮੇਰੇ ਨਾਲ ਮੇਰੇ ਵੀਰ ਸਰਜੀਤ ਥਾਪਰ ਜੀ ਆ, ਪਾਸਟਰ ਗੁਲਸ਼ਨ ਜੀ ਬੈਠੇ ਨੇ ਔਰ ਇਹਨਾਂ ਦਾ ਵੀ ਬਹੁਤ ਯੋਗਦਾਨ ਹੈ। ਔਰ ਮੈਂ ਜਿੰਨੇ ਵੀ ਕਮੇਟੀ ਮੈਂਬਰ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕੱਲ੍ਹ ਦੇ 20 ਦਸੰਬਰ ਨੂੰ ਸਾਰੇ ਹੀ ਕਮੇਟੀ ਮੈਂਬਰ ਔਰ ਵਲੰਟੀਅਰਸ ਦਾ, ਜਿਨ੍ਹਾਂ ਨੇ ਸਾਰਾ ਹੀ ਦੇਖ ਰੇਖ ਹੇਠ ਬਹੁਤ ਵਧੀਆ ਜਿਹੜਾ ਡਿਸਪਲਿਨ ਦੇ ਤੌਰ ਤੇ ਔਰ ਸਾਰਾ ਹੀ ਦੇਖ ਰੇਖ ਜਿਹੜੀ ਕੀਤੀ ਹੈ ਔਰ ਬੜੀ ਸ਼ਾਂਤੀ ਨਾਲ ਸਾਡਾ ਕੱਲ੍ਹ ਦਾ ਪ੍ਰੋਗਰਾਮ ਜਿਹੜਾ ਹੈ, ਪ੍ਰਭੂ ਯੀਸ਼ੂ ਮਸੀਹ ਦੀ ਜਿਹੜੀ ਸ਼ੋਭਾ ਯਾਤਰਾ ਨਿਕਾਲੀ ਗਈ ਸੀ, ਬੜੀ ਸੰਪੰਨ ਅੱਛੀ ਤਰੀਕੇ ਨਾਲ ਹੋਈ। ਔਰ ਮੈਂ ਉੱਥੋਂ ਦੇ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹਾਂ, ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਹਾਂ ਔਰ ਸਰਕਾਰ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ। ਇੰਨਾ ਕਹਿੰਦਾ ਸਾਰਿਆਂ ਨੂੰ ਜੈ ਮਸੀਹ ਕੀ ਜੀ। ਉੱਥੋਂ ਸਾਰੇ ਪਹੁੰਚ ਰਹੇ ਜੀ।
ਕੋਈ ਟਾਈਮਿੰਗ ਹੈਗੀ ਜੀ ਜਲੰਧਰ ਆਉਣ ਦੀ ਉਹਨਾਂ ਦੀ, ਕਿੰਨੇ ਕੁ ਵਜੇ ਆਉਣਗੇ ਇੱਥੇ?
ਜਲੰਧਰ ਮਤਲਬ ਤੁਸੀਂ ਲੈ ਕੇ ਚੱਲੋ ਵੀ 10 ਵਜੇ ਸਾਡਾ ਜਿਹੜਾ ਸਤਸੰਗ ਚੱਲ ਜਾਣਾ ਜੀ, 12 ਕੁ ਵਜੇ ਦੇ ਕਰੀਬ ਜਿਹੜੇ ਹੈ ਸਾਰਾ ਹੀ ਜਿਹੜਾ ਹੈ ਇੱਥੇ ਪੁੱਜ ਜਾਣਗੇ। ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਟਾਈਮ ਨਾਲ ਪੁੱਜਣ, ਉਹਨਾਂ ਦਾ welcome ਕਰੀਏ, ਕਿਉਂਕਿ ਉਹ ਸਪੈਸ਼ਲੀ ਦੂਰੋਂ ਚੱਲ ਕੇ ਆ ਰਹੇ ਨੇ।
ਅੱਛਾ, ਮਤਲਬ ਸਾਰਿਆਂ ਦਾ ਇੱਕੋ ਟਾਈਮ ਹੈਗਾ ਜਾਂ ਅਲੱਗ-ਅਲੱਗ ਟਾਈਮ ਹੈਗਾ ਵਾ?
ਨਹੀਂ, ਸਾਰੇ ਇਕੱਠੇ ਆਉਣਗੇ ਸਾਰੇ ਜੀ। ਹਾਂ, ਕਿਉਂਕਿ ਪਹਿਲਾਂ ਸਾਰੇ ਉਹਨਾਂ ਨੇ ਚੰਡੀਗੜ੍ਹ ਪਹੁੰਚਣਾ, ਚੰਡੀਗੜ੍ਹੋਂ ਸਿੱਧੇ ਮਤਲਬ ਇੱਥੇ ਆਉਣਗੇ।
ਮਤਲਬ ਪਹਿਲਾਂ ਚੰਡੀਗੜ੍ਹ, ਉਸ ਤੋਂ ਬਾਅਦ ਜਲੰਧਰ?
ਨਹੀਂ, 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 ਨਹੀਂ ਜੀ, ਰਾਤ ਦਾ ਪ੍ਰੋਗਰਾਮ ਚੰਡੀਗੜ੍ਹ ਦਾ ਹੈ, ਕਨਫਿਊਜ਼ ਨਾ ਕਰੋ। ਨਾਈਟ ਜਿਹੜਾ ਪ੍ਰੋਗਰਾਮ ਹੈ 5 ਤੋਂ 10, 25 ਦਸੰਬਰ ਨੂੰ, ਉਹ ਰਾਤ ਦਾ ਪ੍ਰੋਗਰਾਮ ਹੈ 25 ਦਸੰਬਰ ਨੂੰ ਚੰਡੀਗੜ੍ਹ। ਸਵੇਰ 10 ਤੋਂ ਲੈ ਕੇ 5 ਵਜੇ ਤੱਕ ਜਿਹੜਾ ਹੈ ਤਾਜਪੁਰ ਹੈ, ਜਲੰਧਰ।
ਮਤਲਬ 10 ਤੋਂ 5 ਵਿੱਚ ਹੀ ਸਾਰੇ
ਸਟਾਰ ਸਾਰੇ ਜਲੰਧਰ ਪੁੱਜਣਗੇ ਸਵੇਰ ਦੇ ਟਾਈਮ ਔਰ ਰਾਤ ਨੂੰ ਚੰਡੀਗੜ੍ਹ।
ਜੀ। ਤੇ ਇਹਦੇ ਸਿਕਿਉਰਿਟੀ ਇੰਤਜ਼ਾਮ ਵਗੈਰਾ, ਕਿਉਂਕਿ ਕਾਫੀ
ਪ੍ਰਸ਼ਾਸਨ ਤੇ ਸਾਨੂੰ ਪੂਰਾ ਭਰੋਸਾ ਹੈ ਜੀ, ਪੁਲਿਸ ਪ੍ਰਸ਼ਾਸਨ ਤੇ ਔਰ ਐਡਮਿਨਿਸਟ੍ਰੇਟਰ ਡੀਸੀ ਸਾਹਿਬ ਤੇ ਸਾਰਿਆਂ ਨੂੰ ਇਹ ਬੇਨਤੀ ਕੀਤੀ ਗਈ ਹੈ ਵੀ ਜਿਹੜੀ ਉਹਨਾਂ ਦੀ ਜਿਹੜੀ ਹੈ ਦੇਖ ਰੇਖ ਜਿਹੜੀ ਹੈ ਅੱਛੀ ਤਰ੍ਹਾਂ ਹੋ ਸਕੇ।
ਅੱਜ ਦੀ ਜਿਹੜੀ ਕਾਨਫਰੰਸ ਰੱਖੀ ਗਈ ਆ, ਉਹ 25 ਦਸੰਬਰ ਦੇ ਸਬੰਧ ਦੇ ਵਿੱਚ, ਜੋ ਕ੍ਰਿਸਮਸ ਦਿਹਾੜੇ ਦੇ ਸਬੰਧ ਦੇ ਵਿੱਚ ਇਹ ਰੱਖੀ ਗਈ ਆ। ਔਰ ਉਸ ਦਿਨ ਬਾਲੀਵੁੱਡ ਐਕਟਰ ਜਿਹੜੇ ਨੇ, ਉਹ ਤਾਜਪੁਰ ਚਰਚ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਆ ਔਰ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਪਾਉਣ ਦੇ ਲਈ, ਪ੍ਰੋਫੇਟ ਬਲਜਿੰਦਰ ਜੀ ਕੋਲ ਉਹ ਆਸ਼ੀਸ਼ ਤੇ ਬਰਕਤ ਪਾਉਣ ਦੇ ਲਈ ਔਰ ਉਹਨਾਂ ਦਾ ਆਸ਼ੀਰਵਾਦ ਲੈਣ ਦੇ ਲਈ ਇੱਥੇ ਇਹ ਪਹੁੰਚ ਰਹੇ ਆ ਜੀ ਤਾਜਪੁਰ ਦੇ ਵਿੱਚ। ਔਰ ਜਿਹਦੇ ਵਿੱਚ ਕੱਲ੍ਹ ਵੀ ਸਾਡੇ ਵਿੱਚ sunilshetty ਜੀ ਔਰ ਉਹਨਾਂ ਦੇ ਨਾਲ ਸਾਡੇ rakhisawant ਜੀ ਵੀ ਸਨ ਔਰ ਹੋਰ ਵੀ ਬਹੁਤ ਸਾਰੇ ਜਿਹੜੇ ਐਕਟਰ ਸਨ, ਉਹਦੇ ਵਿੱਚ ਸ਼ਾਮਲ ਹੋਏ। ਉਹਨਾਂ ਨੇ ਪ੍ਰਭੂ ਦਾ ਆਸ਼ੀਰਵਾਦ ਪਾਇਆ ਔਰ ਖਾਸ ਕਰ ਪ੍ਰੋਫੇਟ ਬਲਜਿੰਦਰ ਜੀ ਨੇ ਉਹਨਾਂ ਦੇ ਲਈ ਪ੍ਰਾਰਥਨਾ ਵੀ ਕੀਤੀ, ਵੀ ਉਹਨਾਂ ਨੇ ਪ੍ਰਾਰਥਨਾ ਵੀ ਕਰਵਾਈ ਵੀ ਪ੍ਰਭੂ ਉਹਨਾਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਔਰ ਹੋਰ ਵੀ ਜਿੰਨੇ ਵੀ ਸਾਡੇ ਵਿੱਚ ਜਲਦੀ ਜਿਹੜੇ 25 ਦਸੰਬਰ ਵਾਲੇ ਦਿਨ ਜਿਹੜੇ ਫਿਲਮੀ ਐਕਟਰ ਆ ਰਹੇ ਨੇ, ਜਿਸ ਤਰ੍ਹਾਂ ਤੁਹਾਨੂੰ ਪ੍ਰਧਾਨ ਜੀ ਨੇ ਦੱਸ ਹੀ ਦਿੱਤਾ ਆ, ਉਹ ਸਾਡੇ ਵਿੱਚ ਪਹੁੰਚਣਗੇ। ਇਹ ਜਲੰਧਰ ਵਾਲਿਆਂ ਲਈ ਬੜੀ ਖੁਸ਼ੀ ਦੀ ਗੱਲ ਆ। ਔਰ ਜਿੰਨੇ ਵੀ ਜਲੰਧਰ ਦੇ ਵਿੱਚ ਲੋਕ ਜਿਹੜੇ ਐਕਟਰਸ ਜਿਹੜੇ ਆ ਰਹੇ ਨੇ, ਉਹਨਾਂ ਦੇ ਮਨਪਸੰਦ ਜਿਹੜੇ ਐਕਟਰ ਨੇ ਔਰ ਜਿਹੜੇ ਬਾਲੀਵੁੱਡ ਦੇ ਜਿਹੜੇ ਸੁਪਰਸਟਾਰ ਨੇ, ਉਹ ਪ੍ਰਭੂ ਯਿਸੂ ਮਸੀਹ ਜੀ ਦਾ ਆਸ਼ੀਰਵਾਦ ਲੈਣ ਦੇ ਲਈ ਚਰਚ ਦੇ ਵਿੱਚ ਪਹੁੰਚ ਰਹੇ ਆ। ਔਰ ਅਸੀਂ ਜਲੰਧਰ ਵਾਸੀਆਂ ਨੂੰ ਔਰ ਪੂਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਔਰ ਤੁਸੀਂ ਚਰਚ ਦੇ ਵਿੱਚ ਆਓ, ਉਸ ਖੁਸ਼ੀ ਦੇ ਮੌਕੇ ਤੇ 25 ਦਸੰਬਰ ਵਾਲੇ ਦਿਨ ਤੁਸੀਂ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪਾਓ ਔਰ ਇਹ ਵੱਡੀ ਖੁਸ਼ੀ ਦੀ ਗੱਲ ਹੈ। ਔਰ ਖਾਸ ਕਰ ਮੈਂ ਮੀਡੀਆ ਦੇ ਮਾਧਿਅਮ ਰਾਹੀਂ ਜੋ ਪ੍ਰਸ਼ਾਸਨ ਅੱਗੇ ਅਪੀਲ ਕਰਦਾ ਹਾਂ, ਕਿਰਪਾ ਕਰਕੇ ਖਾਸ ਕਰ ਸਾਡੇ ਐਸਐਸਪੀ ਸਾਹਿਬ ਅੱਗੇ, ਜੋ ਜਲੰਧਰ ਦੇ ਐਸਐਸਪੀ ਸਾਹਿਬ ਆ, ਸਾਡੇ ਡੀਸੀ ਸਾਹਿਬ ਆ, ਕਿਉਂਕਿ ਇਹ ਕਾਫੀ ਫਿਲਮੀ ਸਟਾਰ ਆ ਰਹੇ ਨੇ ਔਰ ਉਹਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਜਿਹੜੇ ਮੋਹਤਬਰ ਸਾਡੇ ਜਿਹੜੇ ਲੀਡਰ ਸਾਹਿਬਾਨ ਆ, ਉਹ ਵੀ ਆ ਰਹੇ ਨੇ। ਔਰ ਕਿਰਪਾ ਕਰਕੇ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹਾਂ ਵੀ ਜਿਹੜਾ ਅੱਛੇ ਤਰੀਕੇ ਦੇ ਨਾਲ ਪ੍ਰਬੰਧ ਕੀਤਾ ਜਾਵੇ, ਕਿਉਂਕਿ ਉਸ ਮੌਕੇ ਤੇ ਤੁਸੀਂ ਜਾਣਦੇ ਹੋ, ਜਦ ਵੀ ਪ੍ਰੋਫਟ ਜੀ ਪ੍ਰੋਗਰਾਮ ਕਰਦੇ ਆ, ਚਾਹੇ ਸ਼ੋਭਾ ਯਾਤਰਾ ਹੋਵੇ ਤੇ ਚਾਹੇ 25 ਦਸੰਬਰ ਹੋਵੇ, ਚਾਹੇ ਕਰੂਸਡ ਕੋਈ ਹੋਵੇ, ਤੇ ਲੱਖਾਂ ਦੀ ਤਾਦਾਦ ਦੇ ਨਾਲ ਲੋਕ ਇਕੱਠੇ ਹੁੰਦੇ ਆ ਔਰ ਪ੍ਰਭੂ ਦੀ ਆਸ਼ੀਸ਼ ਪਾਉਣ ਦੇ ਲਈ, ਬਰਕਤ ਪਾਉਣ ਦੇ ਲਈ, ਚੰਗਿਆਈ ਪਾਉਣ ਦੇ ਲਈ। ਔਰ ਸਭ ਤੋਂ ਵੱਡੀ ਇਹ ਗੱਲ ਆ ਵੀ ਜਿਹੜਾ ਬਾਲੀਵੁੱਡ ਆ, ਉਹ ਪ੍ਰਭੂ ਦੀ ਆਸ਼ੀਸ਼ ਪਾਉਣ ਦੇ ਲਈ, ਪ੍ਰੋਫਟ ਬਲਜਿੰਦਰ ਜੀ ਦੇ ਨਾਲ ਮਿਲਣ ਦੇ ਲਈ, ਪ੍ਰੋਫਟ ਬਲਜਿੰਦਰ ਜੀ ਕੋਲ ਪ੍ਰਾਰਥਨਾ ਕਰਵਾਉਣ ਦੇ ਲਈ ਆ ਰਹੇ ਨੇ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਫਿਲਮੀ ਅਦਾਕਾਰਾਂ ਦੇ ਲਈ ਭਵਿੱਖਬਾਣੀਆਂ ਵੀ ਕੀਤੀਆਂ, ਉਹਨਾਂ ਦੀਆਂ ਭਵਿੱਖਬਾਣੀਆਂ ਪੂਰੀਆਂ ਵੀ ਹੋਈਆਂ। ਔਰ ਬਹੁਤ ਸਾਰੇ ਫਿਲਮੀ ਅਦਾਕਾਰ, ਜਿਸ ਤਰ੍ਹਾਂ ਰਾਖੀ ਸਾਵੰਤ ਜੀ ਨੇ ਵੀ ਕੱਲ ਆਪਣੀ ਟੈਸਟਮਨੀ ਦਿੱਤੀ ਸੀ ਵੀ ਜੋ ਉਹਨਾਂ ਨੇ ਪ੍ਰਭੂ ਤੋਂ ਚੰਗਿਆਈ ਪਾਈ, ਜਦੋਂ ਪ੍ਰੋਫਟ ਬਲਜਿੰਦਰ ਜੀ ਨੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ, ਜਿਹੜੀ ਉਹਨਾਂ ਨੂੰ ਸਮੱਸਿਆ ਸੀ, ਉਹਨਾਂ ਨੇ ਉਸ ਸਮੱਸਿਆ ਤੋਂ ਛੁਟਕਾਰਾ ਪਾਇਆ, ਚੰਗਿਆਈ ਪਾਈ। ਔਰ ਹੋਰ ਵੀ ਬਹੁਤ ਸਾਰੇ ਅਦਾਕਾਰ ਜਿਹੜੇ ਫਿਲਮੀ ਐਕਟਰਸ ਨੇ, ਉਸ ਦਿਨ ਆਪਣੀ ਗਵਾਹੀਆਂ ਵੀ ਦੇਣਗੇ, ਕਿਉਂਕਿ ਪ੍ਰਭੂ ਨੇ ਉਹਨਾਂ ਨੂੰ ਚੰਗਿਆਈ ਦਿੱਤੀ। ਪ੍ਰੋਫਟ ਬਲਜਿੰਦਰ ਜੀ ਉਹਨਾਂ ਨੇ ਉਹਨਾਂ ਦੇ ਲਈ ਪ੍ਰਾਰਥਨਾ ਕੀਤੀ ਔਰ ਬਹੁਤ ਸਾਰੇ ਫਿਲਮੀ ਐਕਟਰ ਜਿਹੜੇ ਉਹਨਾਂ ਦੇ ਅੰਦਰ ਉਤਸ਼ਾਹ ਆ ਦੇਖਣ ਨੂੰ ਵੀ ਪ੍ਰੋਫਟ ਬਲਜਿੰਦਰ ਜੀ ਦੇ ਨਾਲ ਮਿਲਣ, ਕਿਉਂਕਿ ਉਹ ਔਰ ਬਾਰ-ਬਾਰ ਉਹਨਾਂ ਦੇ ਫੋਨ ਕਾਲ ਵੀ ਆ ਰਹੇ ਆ, ਵੀਡੀਓ ਵੀ ਆ ਰਿਹਾ, ਜਲਦੀ ਉਹ ਵੀਡੀਓ ਵੀ ਤੁਹਾਡੇ ਵਿੱਚ ਆ ਜਾਣਗੀਆਂ ਮੀਡੀਆ ਦੇ ਵਿੱਚ, ਕਿਉਂਕਿ ਬਹੁਤ ਸਾਰੇ ਐਕਟਰ ਜਿਹੜੇ ਨੇ ਉਹ ਪ੍ਰੋਫਟ ਬਲਜਿੰਦਰ ਜੀ ਨੂੰ ਪਸੰਦ ਕਰਦੇ ਨੇ। ਔਰ ਜਦ ਉਹਨਾਂ ਪੂਰੇ, ਤੁਸੀਂ ਜਾਣਦੇ ਹੋ, ਬੰਬੇ ਦੇ ਵਿੱਚ ਬਹੁਤ ਸਾਰੇ ਐਕਟਰ, ਕਿਉਂਕਿ ਉਹ ਪ੍ਰੋਫਟ ਬਲਜਿੰਦਰ ਜੀ ਨੂੰ ਪਸੰਦ ਕਰਦੇ ਨੇ, ਉਹਨਾਂ ਨੂੰ ਮਿਲਣ ਦੇ ਲਈ ਜਿਹੜੇ ਬੇਤਾਬ ਨੇ, ਕਿਉਂਕਿ ਤੁਸੀਂ ਜਾਣਦੇ ਹੋ ਪ੍ਰੋਫਟ ਬਲਜਿੰਦਰ ਜੀ ਜਿਨ੍ਹਾਂ ਨੂੰ ਲੱਖਾਂ ਕਰੋੜਾਂ ਲੋਕ ਜਿਹੜੇ ਆ ਦੇਖਦੇ ਨੇ, ਸੁਣਦੇ ਨੇ, ਉਹਨਾਂ ਤੋਂ ਦੁਆਵਾਂ ਪ੍ਰਾਰਥਨਾ ਕਰਾਉਂਦੇ ਨੇ। ਔਰ ਲੱਖਾਂ ਦੀ ਤਾਦਾਦ ਦੇ ਨਾਲ ਜਦ ਵੀ ਉਹ ਕੋਈ ਸੰਮੇਲਨ ਕਰਦੇ ਆ, ਪ੍ਰੋਗਰਾਮ ਕਰਦੇ ਆ ਜਾਂ ਕਨਵੈਨਸ਼ਨ ਕਰਦੇ ਆ, ਲੱਖਾਂ ਦੀ ਤਾਦਾਦ ਨਾਲ ਲੋਕ ਇਕੱਠੇ ਹੁੰਦੇ ਆ। ਅਸੀਂ ਪੰਜਾਬ ਦੇ, ਖਾਸ ਕਰ ਜਲੰਧਰ ਦੇ ਵਾਸੀਆਂ ਨੂੰ ਅਤੇ ਚੰਡੀਗੜ੍ਹ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਕਿਰਪਾ ਕਰਕੇ ਤੁਸੀਂ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਹੋਵੋ, ਕ੍ਰਿਸਮਸ ਦੇ ਦਿਹਾੜੇ ਤੇ ਆਓ ਔਰ ਪ੍ਰਭੂ ਦੀ ਆਸ਼ੀਸ਼ ਤੇ ਬਰਕਤ ਨੂੰ ਪਾਓ। ਸਾਰਿਆਂ ਨੂੰ ਜੈ ਮਸੀਹ ਦੀ।